ਦੋਸਤੋ, ਲਗਭਗ ਪੂਰੀ ਦੁਨੀਆ ਦੇ ਵਿੱਚ 400 ਕਿਸਮ ਦੇ ਅੰਬ ਆ ਤੇ 18 ਤਰ੍ਹਾਂ ਦੇ ਵਿਟਾਮਿਨ ਆ। ਕੀ ਤੁਹਾਨੂੰ ਪਤਾ ਸੀ ਉਹ ਵਿਟਾਮਿਨ ਕਿਹੜੇ-ਕਿਹੜੇ ਆ ਤੇ ਕਿੰਨੀਆਂ ਕਿਸਮਾਂ ਆ? ਤੇ ਤੁਸੀਂ ਹੁਣ ਇਹ ਦੱਸੋ ਕਿ ਤੁਹਾਡੇ ਘਰ ਕਿੰਨੀਆਂ ਕਿਸਮਾਂ ਦੇ ਅੰਬ ਲੱਗੇ ਹੋਏ ਨੇ, ਤੇ ਥੱਲੇ ਕਮੈਂਟ ਦੋਸਤੋ ਜ਼ਰੂਰ ਕਰਨਾ। ਤੇ ਦੋਸਤੋ, ਗੱਲ ਇਹ ਆ ਵੀ ਅੰਬਾਂ ਦੀਆਂ 400 ਵੈਰਾਈਟੀਆਂ ਦੇ ਵਿੱਚ ਜੇਕਰ ਤੁਸੀਂ ਲਗਭਗ 400 ਵੈਰਾਈਟੀ ਆਪਣੀ ਜ਼ਿੰਦਗੀ ਜੀਂਦੇ ਜੀ ਖਾ ਲਈਆਂ ਤੇ ਤੁਹਾਨੂੰ ਸਵਾਦ ਦਾ ਪਤਾ ਲੱਗੇਗਾ, ਨਹੀਂ ਸਵਾਦ ਹੀ ਨਹੀਂ ਪਤਾ ਲੱਗਣਾ, ਇੰਨੀ ਤਰ੍ਹਾਂ ਦੇ ਅੰਬ ਆ। ਤੇ ਜਿਹੜੀ ਮੁੱਖ ਗੱਲ ਆ ਕਿ ਅੰਬ ਆ ਜਿਹੜਾ ਉਹ ਹੈਗਾ ਰਾਜਾ ਆਪਣੇ ਫਲਾਂ ਦਾ। ਜਿਵੇਂ ਕਿ ਗਿੱਦੜ ਕਦੇ ਸ਼ੇਰ ਨਹੀਂ ਬਣ ਸਕਦਾ ਤੇ ਸ਼ੇਰ ਕਦੇ ਗਿੱਦੜ ਦੀ ਤਰ੍ਹਾਂ ਜਿਹੜਾ ਕੀ ਆ ਉਹ ਵਿਵਹਾਰ ਨਹੀਂ ਕਰ ਸਕਦਾ। ਸੋ ਇਸੇ ਤਰ੍ਹਾਂ ਅੰਬ ਆ, ਅੰਬ ਨੂੰ 18 ਤਰ੍ਹਾਂ ਦੇ ਉਹ ਵਿਟਾਮਿਨ ਆ ਦੋਸਤੋ ਜਿਹੜੇ ਤੁਹਾਡੇ ਲਈ ਬਹੁਤ ਜ਼ਰੂਰੀ ਆ। ਇਹਦੇ ਵਿੱਚ calorie, protein, carbohydrate, fat, fibre, sugar, vitamin C, copper, folate, vitamin B6, vitamin A, vitamin E, vitamin K, niacin, potassium ਇਹਦੇ ਵਿੱਚ ਹੈਗਾ, ਰਿਬੋਫਲੇਵਿਨ, ਮੈਗਨੀਸ਼ੀਅਮ ਆ ਤੇ ਥਾਈਮਿਨ ਆ। ਤੇ ਦੋਸਤੋ, ਮੈਨੂੰ ਦੱਸਿਓ ਵੀ ਅਸੀਂ ਅੰਬ ਨੂੰ ਖਾਂਦਿਆਂ ਨੂੰ ਬਚਪਨ ਦੇ ਵਿੱਚ ਛੋਟੇ ਛੋਟੇ ਹੁੰਦੇ ਆ ਨਾ, ਤੇ ਅੰਬ ਅਸੀਂ ਉਦੋਂ ਖਾਂਦੇ ਆ, ਪਰ ਵਿਟਾਮਿਨਾਂ ਦਾ ਸਾਨੂੰ ਨਹੀਂ ਪਤਾ, ਕਿਉਂਕਿ ਵਿਟਾਮਿਨ ਦੀ ਘਾਟ ਹੁੰਦੀ ਆ। ਆਪਾਂ ਡਾਕਟਰ ਦੇ ਜਾਂਦੇ ਆ ਤੇ ਕਹਿ ਦਿੰਦੇ ਆ ਲਿਖ ਦੇ ਯਾਰ ਦਵਾ। ਕਦੇ ਫਲ ਫਰੂਟ ਨੂੰ ਵੀ ਫਰੋਲ ਕੇ ਦੇਖ ਲਓ ਵੀ ਸ਼ਾਇਦ ਜਿਹੜੇ ਤੁਹਾਡੇ 'ਚ ਵਿਟਾਮਿਨ ਏ ਦੀ ਘਾਟ ਆ ਜਾਂ ਵਿਟਾਮਿਨ ਬੀ ਦੀ ਘਾਟ ਆ, ਆਪਾਂ ਸੀ ਦੀ ਘਾਟ ਆ, ਤਾਂ ਆਪਾਂ ਅੰਬ ਖਾ ਲਈਏ ਜਾਂ ਆਪਾਂ ਹੋਰ ਤਰ੍ਹਾਂ ਦਾ ਫਰੂਟ ਖਾ ਲਈਏ। ਨਹੀਂ, ਪਰ ਆਪਾਂ ਡਾਕਟਰ ਦੇ ਜਾ ਕੇ ਪਰਚੀ ਲਿਖਾਣੀ ਆ ਤੇ ਕੈਪਸੂਲ ਲੈ ਕੇ ਆਣੇ ਆ, ਕਿਉਂਕਿ ਸਾਨੂੰ ਸੂਤੇ ਉਹ ਲੱਗਦੇ ਆ ਨਾ ਵੀ ਆਪਾਂ ਰਾਤ ਨੂੰ ਗੋਲੀ ਖਾਧੀ ਤੇ ਸਵੇਰ ਨੂੰ ਆਪਾਂ ਤੰਦਰੁਸਤ ਆ। ਸੋ ਇਹ 18 ਤਰ੍ਹਾਂ ਦੇ ਵਿਟਾਮਿਨ ਆ, ਜੇਕਰ ਨਹੀਂ ਪਤਾ ਲੱਗੇ ਤਾਂ ਦੁਬਾਰਾ ਸੁਣ ਲਿਓ। ਉਹ ਜਿਹੜੇ ਸੁਣਾਏ ਆ ਦੋਸਤੋ, ਜੇਕਰ ਤੁਹਾਡੇ ਸਰੀਰ ਦੇ ਵਿੱਚ ਬਾਈ ਇਹਨਾਂ ਚੋਂ ਵਿਟਾਮਿਨਾਂ ਦੀ ਘਾਟ ਆ ਤਾਂ ਚੱਕ ਲਿਓ ਅੰਬ ਨੂੰ। 400 ਕਿਸਮ ਦੇ, ਜਿਵੇਂ ਕਿ ਸਾਡੇ ਭਾਰਤ ਦੇ ਵਿੱਚ ਮਸ਼ਹੂਰ ਆ, ਜਿਵੇਂ ਕਿ ਲੰਗੜਾ ਹੋ ਗਿਆ ਜਾਂ ਬਾਰਾਮਾਸੀ ਹੋ ਗਿਆ ਜਾਂ ਆਹ ਚੂਸਣ ਵਾਲੇ ਹੋ ਗਏ, ਜਿਵੇਂ ਕਿ ਇਹ ਜਿਹੜੇ ਅੰਬ ਆ ਚੂਸਣ ਵਾਲੇ ਆ। ਸੋ ਇਹਨਾਂ ਦੀ ਜਿਹੜੀ ਬਣਾਵਟ ਹੁੰਦੀ ਆ ਉਹ ਆਪੋ ਆਪਣੀ ਹਰ ਇੱਕ ਤਰ੍ਹਾਂ ਦੀ ਬਣਤਰ, ਕੁਆਲਿਟੀ ਆਪਣੀ ਆਪਣੀ ਅਲੱਗ-ਅਲੱਗ ਹੁੰਦੀ ਆ ਔਰ ਸਵਾਦ ਵੀ ਵੱਖਰਾ ਵੱਖਰਾ ਹੁੰਦਾ। ਤੇ ਦੂਜਾ ਹੁਣ ਜਿਵੇਂ ਕਿ ਰਾਤ ਹਨੇਰੀ ਬਹੁਤ ਚੱਲੀ ਆ ਤੇ ਮੈਨੂੰ ਲੱਗਦਾ ਵੀ ਲੱਖਾਂ ਕਰੋੜਾਂ ਹੀ ਐਸੇ ਦਾਣੇ ਆ ਜਿਹੜੇ ਬਣਨੇ ਸੀਗੇ ਅੰਬ, ਉਹ ਜਿਹੜੇ ਕੀ ਆ ਥੱਲੇ ਜ਼ਮੀਨ ਤੇ ਡਿੱਗ ਪਏ ਤੇ ਹੁਣ ਇਹ ਕਿਸੇ ਅਰਥ ਨਹੀਂ ਹੈਗੇ। ਇਹ ਵੀ ਇੱਕ ਤਰ੍ਹਾਂ ਦਾ ਨੁਕਸਾਨ ਆ। ਹੁਣ ਜਿਹੜੇ ਕੀ ਆ ਆਪਣੇ ਆਪ ਨੂੰ ਮਜ਼ਬੂਤ ਰੱਖਣਗੇ ਉਹ ਇਸ ਟਾਹਣੀ ਦੇ ਨਾਲ ਜੁੜੇ ਰਹਿਣਗੇ, ਤੇ ਜਿਹੜੇ ਹੁਣ ਹਨੇਰੀਆਂ ਦੇ ਵਿੱਚ ਉਹ ਝੜ ਜਾਣਗੇ ਮਿੱਤਰਾ, ਜਿਨ੍ਹਾਂ ਦੇ ਵਿੱਚ ਕਮਜ਼ੋਰੀ ਹੋਈ ਜਾਂ ਜਿਨ੍ਹਾਂ ਦੇ ਅੰਬਾਂ ਦੇ ਵਿੱਚ ਦਮ ਨਾ ਹੋਇਆ, ਉਹ ਝੜੇ ਰਹਿਣਗੇ। ਸੋ ਇਹ ਅੰਬਾਂ ਦੀ ਜਿਹੜੀ ਸਟੋਰੀ ਆ ਦੋਸਤੋ, ਅੰਬ ਆ 400 ਕਿਸਮ ਦੇ ਲਗਭਗ। ਤੇ ਹੁਣ ਤੁਸੀਂ ਇਹ ਦੇਖੋ ਕਿ ਤੁਹਾਨੂੰ ਵਿਟਾਮਿਨ ਏ ਦੀ ਲੋੜ ਆ ਤੇ ਤਾਂ ਅੰਬ ਖਾਓ, ਸੀ ਦੀ ਲੋੜ ਆ ਤਾਂ ਖਾ ਲਓ। ਤੇ ਦੋਸਤੋ, ਇਹਦੇ ਨਾਲ ਕੀ ਆ, ਤੁਹਾਨੂੰ ਜਿਹੜੇ ਦੋਸਤਾਂ ਨੂੰ ਆਪਣੇ ਆਪ ਨੂੰ ਲੱਗਦਾ ਕਿ ਅਸੀਂ ਕਮਜ਼ੋਰ ਹਾਂ ਯਾਰ, ਅੰਬ ਖਾ ਲਓ, ਤੇ ਅੰਬ ਖਾਣ ਦੇ ਫਾਇਦੇ ਬਹੁਤ ਨੇ। ਤੇ ਹੁਣ ਇਹ ਤੁਸੀਂ ਦੇਖਣਾ ਵੀ ਤੁਸੀਂ ਅੰਬ ਖਾਣਾ ਕਾਹਤੇ ਆ। ਹੁਣ ਤੁਸੀਂ ਅੰਬ ਸਵਾਦ ਲਈ ਖਾਣਾ ਤੇ ਜਾਂ ਤੁਸੀਂ ਆਪਣੀ ਸਿਹਤ ਦੀ ਮੁਰੰਮਤ ਕਰਨ ਦੇ ਲਈ ਖਾਣਾ। ਇਹ ਦੋਸਤੋ ਵਿਟਾਮਿਨ ਸੀ ਦਾ ਵਧੀਆ ਸਰੋਤ ਆ ਜਿਹੜਾ ਕਿ ਅੰਬ ਆ। ਵਿਟਾਮਿਨ ਸੀ ਆ ਗਰਮੀਆਂ ਨੂੰ ਆਮ ਘਟਿਆ ਰਹਿੰਦਾ ਹਰ ਇੱਕ ਬੰਦੇ ਦੇ ਵਿੱਚ, ਇਮਿਊਨਿਟੀ ਨੂੰ ਮਜ਼ਬੂਤ ਕਰਦਾ ਸਰੀਰ ਵਿੱਚ। ਲੋਹੇ ਦੇ ਜਿਹੜੇ ਸਾਡੇ ਵਿਟਾਮਿਨ ਹੁੰਦੇ ਆ ਦੋਸਤੋ, ਇਹ ਆਪਣੇ ਸੈੱਲ ਦਾ ਵਿਕਾਸ ਕਰਦਾ, ਸਾਡੇ ਸੈੱਲਾਂ ਦਾ, ਤੇ ਇਹਦੇ ਵਿੱਚ ਫੋਲੇਟ ਵੀ ਹੁੰਦੇ ਹਨ। ਸੋ ਜੋ ਆਪਣੇ ਨਾ ਗਰਭ ਅਵਸਥਾ ਦੌਰਾਨ ਖਾਸ ਕਰਕੇ ਮਹੱਤਵਪੂਰਨ ਪੋਸ਼ਕ ਤੱਤ ਹੈ, ਕਿਉਂਕਿ ਇਹ ਸਿਹਤਮੰਦ ਭਰੂਣ ਵਿਕਾਸ ਅਤੇ ਵਿਕਾਸ ਨੂੰ ਸਹਾਰਾ ਦਿੰਦੇ ਹਨ। ਅੰਬ ਵਿੱਚ ਹੋਰ ਵੀ ਕਈ ਪੋਸ਼ਕ ਤੱਤ ਹੁੰਦੇ ਹਨ ਜੋ ਸਿਹਤ ਲਈ ਲਾਭਦਾਇਕ ਹੁੰਦੇ ਹਨ। ਇਸ ਲਈ ਅੰਬ ਨੂੰ ਆਪਣੀ ਖੁਰਾਕ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਗੱਲਾਂ ਮੈਂ ਤੁਹਾਨੂੰ ਕਿਉਂ ਦੱਸ ਰਿਹਾ? ਕਿਉਂਕਿ ਸਾਨੂੰ ਕਿਸੇ ਨੇ ਨਹੀਂ ਦੱਸੀਆਂ ਸੀਗੀਆਂ ਤੇ ਇੱਦਾਂ ਹੀ ਗਾਹਾਂ ਜਿਹੜਾ ਕਿਸੇ ਨੇ ਨਹੀਂ ਦੱਸਣੀਆਂ, ਪਰ ਸਭ ਨੂੰ ਇਹ ਪਤਾ ਵੀ ਯਾਰ ਅੰਬ ਲਿਆਂਦੇ ਆ ਜੀਭ ਦੇ ਸਵਾਦ ਲਈ, ਜਿਹੜੇ ਆ ਚੰਗੇ ਲੱਗਦੇ ਆ ਉਹ ਖਾ ਲਓ। ਤੇ ਅੰਬਾਂ ਦੀ ਹੋਰ ਇੱਕ ਖਾਸ ਗੱਲ ਦੱਸ ਦਿੰਦਾ, ਜਿਵੇਂ ਕਿ ਆ ਪੰਜਾਬ 'ਚ ਖੜ੍ਹੇ ਆ ਦੁਆਬੇ ਦੀ ਧਰਤੀ ਤੇ, ਅੰਬਾਂ ਦਾ ਕਹਿੰਦੇ ਹੁੰਦੇ ਆ ਤਰਸੇਂਗੀ ਅੰਬਾਂ ਨੂੰ ਛੱਡ ਕੇ ਸ਼ਹਿਰ ਦੁਆਬਾ। ਸੋ ਦੁਆਬੇ 'ਚ ਖੜ੍ਹਾ ਮੈਂ ਤੇ ਅੰਬਾਂ ਦਾ ਜਿਹੜਾ ਕੀ ਆ ਇਹ ਰਾਜਾ ਕਿਹਾ ਜਾਂਦਾ, ਤੇ ਵੈਸੇ ਵੀ ਦੁਆਬੇ ਵਾਲੇ ਰਾਜੇ ਹੀ ਆ, ਕਿਉਂਕਿ ਇਸ ਇਲਾਕੇ ਦੇ ਲੋਕ ਬਾਹਰ ਨੇ ਤੇ ਅੱਗੇ ਜਿਹੜੇ ਕਿ ਅੰਬ ਹੁੰਦੇ ਸੀ, ਬਾਗ ਆਪਣੇ ਬਹੁਤ ਜ਼ਿਆਦਾ ਹੁੰਦੇ ਸੀਗੇ ਹੁਸ਼ਿਆਰਪੁਰ ਇਲਾਕੇ ਦੇ ਵਿੱਚ। ਸੋ ਜੇਕਰ ਅੰਬਾਂ ਦੇ ਸਵਾਦ ਦੀ ਗੱਲ ਕਰੀਏ, ਹੁਣ ਸਵਾਦ ਤਾਂ ਮੈਨੂੰ ਲੱਗਦਾ ਵੀ 400 ਅੰਬਾਂ ਦੇ ਬੂਟੇ ਨੂੰ ਇੱਕ ਵਾਰ ਵੀ ਟੇਸਟ ਕਰਨ ਲੱਗੇ ਤਾਂ ਮੈਨੂੰ ਲੱਗਦਾ ਕਈ ਦਿਨ ਲੱਗਣਗੇ ਇੱਕ ਇੱਕ ਅੰਬ ਇੱਕ ਇੱਕ ਵੈਰਾਈਟੀ ਦਾ ਖਾਣ ਲੱਗੇ। ਸੋ ਦੁਆਬੇ ਵਾਲਿਓ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ, ਹੁਣ ਦੁਆਬਾ ਛੱਡ ਕੇ ਜਾਣਾ। ਤੇ ਦੂਜੀ ਗੱਲ ਨਾਲ ਦੋਸਤੋ ਮੈਂ ਹੋਰ ਦੱਸਦਾ, ਜਿਵੇਂ ਕਿ ਸਾਡੇ ਹੁਣ ਇਸ ਸੀਜ਼ਨ ਦੇ ਵਿੱਚ ਅੰਬ ਹੁਣ ਸਟਾਰਟ ਹੋਏ ਨੇ, ਪਰ ਐਵੇਂ ਕਿ ਵੈਦਰ ਦਾ ਫਰਕ ਆ ਤੇ ਇੱਦੇ ਇੱਦੇ ਤੁਸੀਂ ਰਾਜਸਥਾਨ ਤੋਂ ਅੱਗੇ ਚੱਲ ਜਾਓ, MP ਚੱਲ ਜਾਓ, ਹੋਰ ਉਹ ਤੋਂ ਅੱਗੇ ਚੱਲ ਜਾਓ, ਉੱਥੇ ਅੰਬ ਆ ਜਿਹੜੇ ਕਿ ਖਤਮ ਹੋਣ ਦੀ ਕਗਾਰ ਤੇ ਹੋਣਗੇ। ਸੋ ਇਸੇ ਤਰ੍ਹਾਂ ਇਹ ਜਿਵੇਂ ਕਿ ਸਾਡੇ ਇੰਡੀਆ ਦੇ ਵਿੱਚ ਕਹਿ ਲਓ ਕਿ ਅੰਬ ਆ ਉਸ ਤਰਫ ਤੋਂ ਹੁਣ ਖਤਮ ਹੁੰਦੇ ਆਣਗੇ ਤੇ ਇੱਧਰ ਅੰਬ ਆ ਸਟਾਰਟ ਹੋਣਗੇ। ਸੋ ਇੱਦਾਂ ਹੀ ਜਦੋਂ ਸਿਆਲ ਆਉਂਦਾ ਤੇ ਇਹ ਉਲਟਾ ਸ਼ੁਰੂ ਹੋ ਜਾਂਦਾ, ਕਿਉਂਕਿ ਉੱਧਰ ਮੌਸਮ ਗਰਮ ਰਹਿੰਦਾ ਤੇ ਸਾਡੇ ਵੱਲ ਜਿਹੜਾ ਥੋੜ੍ਹਾ ਠੰਡਾ ਰਹਿੰਦਾ। ਸੋ ਇਸ ਕਰਕੇ ਇਹ ਅੰਬ ਆ ਹੁਣ ਸਟਾਰਟ ਹੋਣਗੇ ਤੇ ਔਰ ਸਾਡੇ ਜਿਹੜੇ ਅੰਬ ਆ ਪੰਜਾਬੀਆਂ ਦੇ, ਇਹ ਅੰਬ ਵੀ ਵਾਕਿਆ ਬਹੁਤ ਮਿੱਠੇ ਹੁੰਦੇ ਆ, ਕਿਉਂਕਿ ਇਹ ਮੌਸਮ ਦੇ ਅਨੁਕੂਲ ਆ। ਤੇ ਜਿਹੜੇ ਹੁਣ ਉੱਧਰੋਂ ਅੰਬ ਆਉਂਦੇ ਆ ਤੇ ਅਸੀਂ ਇਸ ਵੇਲੇ ਹੁਣ ਸਵਾਦ ਦੇਖਾਂਗੇ ਉਹਨਾਂ ਅੰਬਾਂ ਦਾ ਜਿਹੜੇ ਉਸ ਏਰੀਏ ਚੋਂ ਆਉਂਦੇ ਆ, ਜਿਵੇਂ ਕਿ ਸਾਊਥ ਚੋਂ ਆਉਂਦੇ ਆ, ਉੱਧਰੋਂ MP ਤੋਂ ਅੰਬ ਆਉਂਦਾ, ਸੋ UP ਤੋਂ ਅੰਬ ਆਉਂਦਾ। ਸੋ ਇਹ ਜਿਹੜੀ ਸੀਗੀ ਅੰਬਾਂ ਬਾਰੇ ਦੋਸਤੋ ਜਾਣਕਾਰੀ ਸੀਗੀ, ਤੇ ਤੁਹਾਨੂੰ ਜੇਕਰ ਚੰਗੀ ਲੱਗੇ ਤੇ ਤੁਸੀਂ ਸ਼ੇਅਰ ਕਰ ਲੈਣੀ ਆ। ਤੇ ਹੁਣ ਜਿਹੜੇ ਵਿਟਾਮਿਨ ਦੱਸੇ ਆ, ਜੇ ਸਰੀਰ ਦੇ ਵਿੱਚ ਵਿਟਾਮਿਨਾਂ ਦੀ ਘਾਟ ਆ ਤੇ ਉਹ ਅੰਬਾਂ 'ਚ ਤੁਹਾਨੂੰ ਜਿਹੜੇ ਲੱਭਦੇ ਆ ਤੇ ਖਾ ਲੈਣੇ ਆ, ਜੇ ਨਹੀਂ ਲੱਭਦੇ ਤਾਂ ਫਿਰ ਡਾਕਟਰ ਤਾਂ ਬੈਠੇ ਨੇ ਤੇ ਗੋਲੀਆਂ ਖਾਣਗੇ ਤੁਸੀਂ ਤੇ ਆਪਣਾ ਜਿਹੜਾ ਕੀ ਆ ਉਹ ਸਰੀਰ ਨੂੰ ਤੰਦਰੁਸਤ ਕਰਨਗੇ। ਸੋ ਜੇ ਤੁਸੀਂ ਬਹੁਤੀ ਮੁੱਕਦੀ ਗੱਲ ਕੀ ਆ, ਮੇਨ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਫਰੂਟ ਦੇ ਵਿੱਚ ਜਿਹੜੇ ਜਿੰਨੇ ਵਿਟਾਮਿਨ ਹੁੰਦੇ ਉਹਨਾਂ ਨੂੰ ਸਰਚ ਕਰਿਆ ਕਰੋ ਤੇ ਤੁਹਾਡੇ ਸਰੀਰ ਦੇ ਵਿੱਚ ਜਾਂ ਆਪਣੇ ਸਰੀਰ ਦੇ ਵਿੱਚ ਕਿਹੜੀ ਘਾਟ ਆ, ਸੋ ਉਸ ਫਰੂਟ ਵੱਲ ਜ਼ਿਆਦਾ ਧਿਆਨ ਦਿਓ। ਵੱਡੀ ਕਹਿਣ ਦੀ ਗੱਲ ਇਹ ਆ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ। ਮਿਲਦੇ ਆ ਹੁਣ ਕਿਸੇ ਨਵੇਂ ਦਰਖਤ ਦੇ ਨਾਲ, ਨਵੇਂ ਫਰੂਟ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।